ਸਟਾਰਟ। ਉਪਰੋਕਤ ਹਦਾਇਤਾਂ ਨੂੰ ਜਾਰੀ ਕਰਦੇ ਸਮੇਂ ਸਰਕਾਰ ਦਾ ਮਨਸਾ ਇਹ ਸੀ ਕਿ ਅਨੁਸ਼ਾਸਨੀ ਕਾਰਵਾਈ ਜਾਂ ਅਪੀਲਾਂ ਆਦਿ ਦੇ ਕੇਸਾਂ ਦੇ ਨਿਪਟਾਰੇ ਵਿੱਚ ਅਣਉਚਿਤ ਦੇਰੀ ਨੂੰ ਖ਼ਤਮ ਕੀਤਾ ਜਾਵੇ। ਡੰਡੀ। ਇਸੇ ਮਨਸੇ ਨੂੰ ਮੁੱਖ ਰੱਖਦੇ ਹੋਏ ਸਰਕਾਰ ਦੇ ਵਿਚਾਰ ਅਧੀਨ ਇਹ ਮਸਲਾ ਸੀ ਕਿ ਲੋਕ ਸੇਵਾ ਕਮਿਸ਼ਨ ਦੀ ਪੱਧਰ 'ਤੇ ਵੀ ਕਥਿਤ ਕੇਸਾਂ ਵਿੱਚ ਆਪਣੀ ਰਾਏ ਦੇਣ ਲਈ ਸਮਾਂ ਨਿਸ਼ਚਿਤ ਕੀਤਾ ਜਾਵੇ ਅਤੇ ਨਿਰਧਾਰਿਤ ਸਮੇਂ ਉਪਰੰਤ ਕਮਿਸ਼ਨ ਵੱਲੋਂ ਕੀਤੀ ਦੇਰੀ ਨੂੰ ਮੁੱਖ ਰੱਖਦੇ ਹੋਏ ਉਨ੍ਹਾਂ ਦੀ ਸਲਾਹ ਉਡੀਕੇ ਬਿਨਾਂ ਕਾਰਵਾਈ ਕਰ ਲਈ ਜਾਵੇ। ਡੰਡੀ। ਇਸ ਸਬੰਧ ਵਿੱਚ ਕਮਿਸ਼ਨ ਦੇ ਵਿਚਾਰ ਮੰਗੇ ਗਏ ਸਨ। ਡੰਡੀ। ਕਮਿਸ਼ਨ ਦੇ ਵਿਚਾਰਾਂ ਦਾ ਮਹੱਤਵਪੂਰਨ ਅੰਸ਼ ਇਹ ਹੈ ਕਿ ਅਨੁਸ਼ਾਸਨੀ ਕਾਰਵਾਈ ਦੇ ਕੇਸਾਂ ਵਿੱਚ ਸਰਕਾਰ ਜੋ 3 ਮਹੀਨੇ ਦੀ ਮਿਆਦ ਨਿਸ਼ਚਿਤ ਕਰਨੀ ਚਾਹੁੰਦੀ ਹੈ, ਉਸ ਬਾਰੇ ਕਮਿਸ਼ਨ ਨੂੰ ਕੋਈ ਇਤਰਾਜ਼ ਨਹੀਂ, ਬਸ਼ਰਤੇ ਕਮਿਸ਼ਨ ਨੂੰ ਕੇਸ ਪਹਿਲੀ ਵਾਰ ਹੀ ਹਰ ਪੱਖੋਂ ਮੁਕੰਮਲ ਕਰਕੇ ਭੇਜਿਆ ਜਾਵੇ। ਡੰਡੀ। ਜੇਕਰ ਕੇਸ ਅਧੂਰਾ ਹੋਵੇ ਅਤੇ ਕਮਿਸ਼ਨ ਉਸ ਬਾਰੇ ਹੋਰ ਸੂਚਨਾ ਜਾਂ ਰਿਕਾਰਡ ਮੰਗੇ, ਤਾਂ ਉਸ ਸੂਰਤ ਵਿੱਚ ਜਦੋਂ ਉਹ ਸੂਚਨਾ ਜਾਂ ਰਿਕਾਰਡ ਸਰਕਾਰ ਜਾਂ ਸੰਬੰਧਿਤ ਵਿਭਾਗ ਵੱਲੋਂ ਕਮਿਸ਼ਨ ਪਾਸ ਪਹੁੰਚ ਜਾਵੇ, ਉਸ ਤੋਂ ਬਾਅਦ ਹੀ 3 ਮਹੀਨਿਆਂ ਦੀ ਮਿਆਦ ਲਾਗੂ ਹੁੰਦੀ ਸਮਝੀ ਜਾਵੇਗੀ। ਡੰਡੀ। ਸਰਕਾਰ ਕਮਿਸ਼ਨ ਦੀ ਇਸ ਰਾਏ ਅਤੇ ਦੂਸਰੇ ਕਾਨੂੰਨੀ ਪੱਖਾਂ ਬਾਰੇ ਗੰਭੀਰਤਾ ਨਾਲ ਵਿਚਾਰ ਕਰਦੀ ਰਹੀ ਹੈ। ਡੰਡੀ। ਅਗਲਾ ਪੈਰਾ ਲਿਖਾਂਗੇ ਵੀ। ਸਰਕਾਰ ਵੱਲੋਂ ਹੁਣ ਇਹ ਫੈਸਲਾ ਕੀਤਾ ਗਿਆ ਹੈ ਕਿ ਸਮੂਹ ਵਿਭਾਗ ਲੋਕ ਸੇਵਾ ਕਮਿਸ਼ਨ ਨੂੰ ਅਨੁਸ਼ਾਸਨੀ ਕਾਰਵਾਈ ਦੇ ਕੇਸ ਪਹਿਲੀ ਵਾਰ ਹੀ ਮੁਕੰਮਲ ਰੂਪ ਵਿੱਚ ਸਮੇਤ ਲੋੜੀਂਦੀ ਸੂਚਨਾ ਜਾਂ ਰਿਕਾਰਡ ਦੇ ਭੇਜਿਆ ਕਰਨ, ਨਹੀਂ ਤਾਂ ਮਸਲੇ ਸੰਬੰਧੀ ਹੋਈ ਦੇਰੀ ਬਾਰੇ ਉਨ੍ਹਾਂ ਦੀ ਜ਼ਾਤੀ ਤੌਰ 'ਤੇ ਜ਼ਿੰਮੇਵਾਰੀ ਹੋਵੇਗੀ। ਡੰਡੀ। ਉਪਰੋਕਤ ਅਨੁਸਾਰ ਮੁਕੰਮਲ ਕੇਸ ਪ੍ਰਾਪਤ ਹੋਣ ਉਪਰੰਤ ਲੋਕ ਸੇਵਾ ਕਮਿਸ਼ਨ ਨੂੰ ਛੇਤੀ ਤੋਂ ਛੇਤੀ ਆਪਣੀ ਰਾਏ ਦੇ ਦੇਣੀ ਚਾਹੀਦੀ ਹੈ। ਡੰਡੀ। ਕਮਿਸ਼ਨ ਵੱਲੋਂ ਕੇਸ ਦੇ ਨਿਪਟਾਰੇ ਲਈ ਕਿਸੇ ਸੂਰਤ ਵਿੱਚ ਵੀ 3 ਮਹੀਨੇ ਤੋਂ ਵੱਧ ਸਮਾਂ ਨਾ ਲਗਾਇਆ ਜਾਵੇ। ਡੰਡੀ। ਜੇਕਰ ਕਮਿਸ਼ਨ ਵੱਲੋਂ ਅਜਿਹੀ ਦੇਰੀ ਕੀਤੀ ਜਾਂਦੀ ਹੈ ਤਾਂ ਵਿਭਾਗ ਨੂੰ ਇਹ ਖੁੱਲ੍ਹ ਹੋਵੇਗੀ ਕਿ ਉਹ ਮਸਲੇ ਸੰਬੰਧੀ ਅਗਲੀ ਕਾਰਵਾਈ ਕਮਿਸ਼ਨ ਦੀ ਰਾਏ ਉਡੀਕੇ ਬਿਨਾਂ ਕਰ ਲੈਣ। ਡੰਡੀ। 3 ਮਹੀਨਿਆਂ ਦਾ ਸਮਾਂ ਨਿਰਧਾਰਿਤ ਕਰਨ ਦਾ ਇਹ ਭਾਵ ਨਹੀਂ ਕਿ ਕਮਿਸ਼ਨ ਬਿਨਾਂ ਕਿਸੇ ਉਚਿਤ ਕਾਰਨ ਦੇ ਮਸਲੇ ਵਿੱਚ ਆਪਣੀ ਰਾਏ ਦੇਣ ਵਿੱਚ ਢਿੱਲ ਕਰੇ, ਸਗੋਂ ਉਹਨਾਂ ਨੂੰ ਆਪਣੀ ਸਲਾਹ ਭੇਜਦੇ ਹੋਏ ਅਣਉਚਿਤ ਢਿੱਲ ਬਾਰੇ ਵੇਰਵਾ ਦੇਣਾ ਚਾਹੀਦਾ ਹੈ। ਡੰਡੀ। ਕਮਿਸ਼ਨ ਵੱਲੋਂ ਤਰੁੱਟੀ ਦੂਰ ਕਰਵਾਉਣ ਸੰਬੰਧੀ ਹਵਾਲਾ ਇੱਕੋ ਵਾਰੀ 15 ਦਿਨਾਂ ਦੇ ਅੰਦਰ ਅੰਦਰ ਭੇਜਣਾ ਚਾਹੀਦਾ ਹੈ। ਡੰਡੀ। ਇਸੇ ਤਰ੍ਹਾਂ ਵਿਭਾਗਾਂ ਨੂੰ ਵੀ ਕਮਿਸ਼ਨ ਦੇ ਹਵਾਲੇ 'ਤੇ 15 ਦਿਨਾਂ ਦੇ ਅੰਦਰ ਅੰਦਰ ਕਾਰਵਾਈ ਕਰਕੇ ਮੁਕੰਮਲ ਉੱਤਰ ਭੇਜਣਾ ਚਾਹੀਦਾ ਹੈ ਜਾਂ ਫਿਰ ਅੰਤਰਿਮ ਸੂਚਨਾ ਭੇਜੀ ਜਾਵੇ। ਡੰਡੀ।